ਹਾਂਜੀ ਰਾਜ ਰਾਣੀ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੱਸੋ, ਅ, ਤੁਹਾਨੂੰ ਚਾਰ ਸਾਲ ਤੋਂ ਜੋੜਾਂ ਵਿੱਚ ਤੇ ਗੋਡਿਆਂ ਵਿੱਚ ਦਰਦਾਂ ਹੋ ਰਹੀਆਂ ਸੀ।
ਹਾਂਜੀ ਹਾਂਜੀ, ਦਰਦਾਂ ਹੋ ਰਹੀਆਂ ਸੀ ਜੀ।
ਕਿੰਨੇ ਕੁ ਤੁਸੀਂ ਡਾਕਟਰਸ ਨੂੰ ਮਿਲ ਚੁੱਕੇ ਸੀ ਉਸ ਤੋਂ ਪਹਿਲਾਂ?
ਬਹੁਤ ਡਾਕਟਰਾਂ ਨੂੰ ਮਿਲੇ ਸੀ, ਗੋਡੇ ਬਦਲਣ ਨੂੰ ਵੀ ਉਹਨਾਂ ਨੇ ਕਹਿ ਦਿੱਤਾ ਸੀ।
ਹੂੰ, ਤੇ ਜਿਹੜੇ ਡਾਕਟਰਸ ਤੋਂ ਤੁਸੀਂ ਅ, ਦਵਾਈ ਲੈਂਦੇ ਸੀ, ਉਹਨਾਂ ਨੂੰ ਦਵਾਈ ਖਾ ਕੇ ਫਿਰ ਫਰਕ ਪੈਂਦਾ ਸੀ ਕੁਝ?
ਫਰਕ ਨਹੀਂ ਪੈਂਦਾ ਸੀ ਡਾਕਟਰ ਸਾਹਿਬ, ਗੋਲੀ ਖਾ ਲੈ, ਦਵਾਈ ਖਾ ਲੈਂਦੇ ਸੀ, ਫਰਕ ਪੈ ਜਾਂਦਾ ਸੀ, ਨਹੀਂ ਤਾਂ ਫਿਰ ਉਦਾਂ ਹੀ ਹੋ ਜਾਂਦਾ ਸੀ।
ਤੇ ਫਿਰ ਤੁਹਾਨੂੰ ਉਨੀ ਹੀ ਦਿੱਕਤ ਬ- ਅ, ਦੁਬਾਰਾ ਆਉਣੀ ਸ਼ੁਰੂ ਹੋ ਜਾਂਦੀ ਸੀ।
ਹਾਂਜੀ, ਉਨੀ ਦਿੱਕਤ ਦੁਬਾਰਾ, ਹਾਂਜੀ, ਦੁਬਾਰਾ।
ਤੇ ਤੁਸੀਂ ਮੈਨੂੰ ਇਹ ਵੀ ਦੱਸਿਆ ਸੀਗਾ ਕਿ ਅ, ਤੁਹਾਨੂੰ ਡਾਕਟਰਸ ਨੇ ਤਾਂ ਗੋਡੇ ਰਿਪਲੇਸਮੈਂਟ ਕਰਨ ਦੀ ਸਲਾਹ ਦਿੱਤੀ ਸੀਗੀ।
ਹਾਂਜੀ ਹਾਂਜੀ।
ਠੀਕ ਹੈ, ਫਿਰ ਤੁਸੀਂ ਕੀ ਉਸ ਸਮੇਂ ਫਿਰ ਤੁਸੀਂ ਕੀ ਸੋਚਿਆ?
ਸਾਨੂੰ ਡਾਕਟਰ ਸ਼ਾਰਦਾ ਦਾ ਪਤਾ ਲੱਗਿਆ ਜੀ, ਅਸੀਂ ਤੁਹਾਡੇ ਤੋਂ ਟ੍ਰੀਟਮੈਂਟ ਕਰਾਇਆ।
ਠੀਕ ਹੈ।
ਤੇ ਮਤਲਬ ਸਾਨੂੰ ਫਰਕ ਪੈ ਗਿਆ। ਹੁਣ ਆਪਾਂ ਪਹਿਲੇ ਰੋਟੀ ਵੀ ਨਹੀਂ ਬਣਾ ਸਕਦੇ ਸੀ, ਇੱਕ ਫੁਲਕਾ ਬਣਾਉਂਦੇ ਸੀ ਤੇ ਬਹਿ ਜਾਂਦੇ ਸੀ।
ਪਹਿਲਾਂ ਤੁਸੀਂ ਅ, ਖ- ਆਪਣੇ ਆਪ ਖੜੇ ਵੀ ਨਹੀਂ ਹੋ ਪਾਉਂਦੇ ਸੀ, ਤੁਰ ਫਿਰ ਪਾਉਂਦੇ ਸੀ, ਹੁਣ ਤੁਸੀਂ ਕਿਵੇਂ?
ਖੜੇ ਵੀ ਨਹੀਂ, ਹਾਂਜੀ। ਹੁਣ ਤਾਂ ਮੈਂ ਆਪੇ ਚੱਲ ਕੇ ਆਈ ਹਾਂ ਤੁਹਾਡੇ ਕੋਲ।
ਬਹੁਤ ਅੱਛੀ ਗੱਲ ਹੈ, ਹੁਣ ਤੁਸੀਂ ਠੀਕ ਹੋ ਹੋ ਰਹੇ ਹੋ। ਠੀਕ ਹੈ।
ਹਾਂਜੀ, ਹਾਂਜੀ।
ਤੇ ਮੈਂ ਜਦੋਂ ਤੁਹਾਡਾ ਟ੍ਰੀਟਮੈਂਟ ਸਟਾਰਟ ਕੀਤਾ, ਤੁਸੀਂ ਮੈਨੂੰ ਦੱਸੋ, ਇੱਕ ਮਹੀਨੇ ਦੀ ਮੈਂ ਦਵਾਈ ਤੁਹਾਨੂੰ ਦਿੱਤੀ ਤੇ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਮਹਿਸੂਸ ਹੋ ਗਿਆ ਸੀ?
ਡਾਕਟਰ ਸਾਹਿਬ, ਬਹੁਤ ਫਰਕ ਮਹਿਸੂਸ ਹੋ ਗਿਆ, ਆਰਾਮ ਬਹੁਤ ਆ ਗਿਆ ਸੀ, ਉੱਠ ਕੇ ਖੜੇ ਹੋਣ ਲੱਗ ਗਏ ਸੀ, ਤੁਰਨ ਫਿਰਨ ਲੱਗ ਗਏ ਸੀ।
ਮੈਂ ਤੁਹਾਡਾ ਅ, ਹੁਣ ਜਿਹੜਾ ਟ੍ਰੀਟਮੈਂਟ ਹੈਗਾ, ਘੱਟੋ ਘੱਟ ਨਹੀਂ ਅੱਠ ਮਹੀਨੇ ਤੁਹਾਡਾ ਟ੍ਰੀਟਮੈਂਟ ਚੱਲਿਆ ਵਾ, ਠੀਕ ਹੈ ਜੀ। ਮੈਂ ਇੱਕ ਮਹੀਨਾ ਤੁਹਾਡਾ ਟ੍ਰੀਟਮੈਂਟ ਜਿਹੜਾ ਹੈਗਾ ਵਾ ਹੋਰ ਸਟਾਰਟ ਕਰਾਂਗਾ, ਹੋਰ ਤੁਹਾਨੂੰ ਮੈਡੀਸਿਨ ਦਵਾਂਗਾ ਤੇ ਇੱਕ ਮਹੀਨੇ ਬਾਅਦ ਜਿਹੜੀ ਮੈਡੀਸਿਨ ਆ ਮੈਂ ਇੱਕ ਟਾਈਮ ਕਰਕੇ ਤੁਹਾਡੀ ਬੰਦ ਕਰ ਦਾਂਗਾ, ਠੀਕ ਹੈ ਜੀ।
ਠੀਕ ਹੈ।
ਹੁਣ ਜਿਹੜੀ ਤੁਹਾਡੀ ਤੁਸੀਂ ਜੋ- ਅ, ਜੋੜਾਂ ਵਿੱਚ ਜਿਹੜੀ ਦਰਦਾਂ ਵਗੈਰਾ, ਹੁਣ ਤੁਸੀਂ ਬਿਲਕੁਲ ਠੀਕ ਹੈਗੇ ਹੋ।
ਹਾਂਜੀ।
ਇੱਕ ਮਹੀਨਾ ਹੋਰ ਦਵਾਈ ਖਿਲਾ ਕੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ, ਤੁਹਾਨੂੰ ਹੋਰ ਕੋਈ ਦਵਾਈ ਖਾਣ ਦੀ ਲੋੜ ਨਹੀਂ ਪਏਗੀ।
ਹਾਂਜੀ ਹਾਂਜੀ, ਮੈਂ ਬਹੁਤ ਫਰਕ ਹੈ ਮੈਨੂੰ, ਮੈਂ ਉੱਠ ਕੇ ਤੁਰ ਫਿਰ ਸਕਦੀ ਹਾਂ।
ਠੀਕ ਹੈ।
ਸੀੜੀਆਂ ਨਹੀਂ ਸੀ ਚੜ੍ਹ ਸਕਦੇ ਸੀ, ਹੁਣ ਸੀੜੀਆਂ ਵਗੈਰਾ ਸਾਰਾ ਚੜ੍ਹ ਲੈਂਦੇ ਆ। ਕਿਸੇ ਦੀ ਮਦਦ ਲੈਂਦੇ ਸੀ, ਹੁਣ ਮਦਦ ਦੀ ਵੀ ਲੋੜ ਹੈ ਨਹੀਂਗੀ।
ਚਲੋ, ਅੱਛੀ ਗੱਲ ਹੈ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਡਾਕਟਰ ਸਾਹਿਬ, ਬਹੁਤ ਆਰਾਮ ਆ ਗਿਆ ਮੈਨੂੰ, ਆਪਾਂ ਤੁਰ ਫਿਰ ਸਕਦੇ ਹਾਂ।
ਤੁਸੀਂ ਇੱਦਾਂ ਹੀ ਠੀਕ ਰਹੋ ਸਾਰੀ ਜ਼ਿੰਦਗੀ, ਠੀਕ ਹੈ ਜੀ। ਸਾਡੀ ਅਸੀਂ ਇਹੀ ਅ, ਕੋਸ਼ਿਸ਼ ਕਰਦੇ ਹਾਂ, ਠੀਕ ਹੈ ਜੀ।
ਠੀਕ ਹੈ ਜੀ।